ਜੀਵਨ ਦੇ ਸਫ਼ਰ ਨੂੰ ਜਦੋਂ ਮਿਹਨਤ, ਲਗਨ ਅਤੇ ਨਿਸ਼ਾਨੇ ਦੀ ਰੰਗਤ ਚੜ੍ਹਦੀ ਹੈ ਤਾਂ ਸਾਰਥਿਕਤਾ, ਚਰਚਾ ਅਤੇ ਸਫਲਤਾ ਦੇ ਰੂਪ 'ਚ ਕੁਦਰਤ ਦਾ ਵਰਦਾਨ ਆਪ ਮੁਹਾਰੇ ਝੋਲੀ ਪੈ ਜਾਂਦਾ ਹੈ। ਇਸ ਇਮਾਰਤ ਦੀ ਤਰਜਮਾਨੀ ਕਰਦਿਆਂ ਬਹੁਤ ਹੀ ਮਿਲਾਪੜੀ ਸ਼ਖ਼ਸੀਅਤ ਦੇ ਮਾਲਕ ਡਾ. ਬਖਸ਼ੀਸ਼ ਸਿੰਘ ਅੱਜ ਉਮਰ ਦੇ 70ਵੇਂ ਵਰ੍ਹੇ ਤੱਕ ਪਾਰਦਰਸ਼ੀ ਅਤੇ ਪ੍ਰੇਰਕ ਮਾਹੌਲ 'ਚ ਲਬਰੇਜ਼ ਹਨ। ਇਹਨਾਂ ਦੀ ਬਚਪਨ ਵਰੇਸ ਦੀਆਂ ਅਭੁੱਲ ਯਾਦਾਂ ਭਾਵੁਕ ਕਰ ਦੇਣ ਵਾਲੀਆਂ ਹਨ। ਜ਼ਿਲ੍ਹਾ ਹੁਸ਼ਿਆਰਪੁਰ ਦੇ ਭੁੰਗਾ ਕਸਬੇ ਨੇੜੇ ਪੈਂਦੇ ਪਿੰਡ ਕਬੀਰਪੁਰ ਦੀ ਜੂਹ ਅੱਜ ਵੀ ਗਵਾਹੀ ਭਰਦੀ ਹੈ ਕਿ ਡਾ. ਬਖਸ਼ੀਸ਼ ਸਿੰਘ ਸਦਾ ਉਸਾਰੂ ਸੋਚ ਦੇ ਅਨੁਵਾਦਕ ਰਹੇ। ਘਰ ਦੇ ਵਿਹੜੇ ਮਿੱਟੀ ਸੰਗ ਮਿੱਟੀ ਹੋਇਆਂ ਅਤੇ ਪਿੰਡ ਦੀਆਂ ਗਲੀਆਂ 'ਚੋਂ ਲੰਘਦਿਆਂ ਇਹ ਅੱਗੇ ਵਧੇ। ਸਫਲਤਾ ਦਾ ਸੁਪਨਾ ਸੱਚ ਕਰਨ ਲਈ ਇਹਨਾਂ ਨੇ ਲਗਾਤਾਰਤਾ ਬਣਾਈ ਰੱਖੀ।
ਅੱਜ ਅਸੀਂ ਆਪਣੇ ਪਿੰਡ ਕਬੀਰਪੁਰ ਮੈਂ ਕੋਈ 2.5 ਸਾਲ ਜਾਂ 3 ਸਾਲ ਬਾਅਦ ਆਇਆ ਹਾਂ ਤੇ ਮੈਨੂੰ ਬਹੁਤ ਹੀ ਇਮੋਸ਼ਨਲੀ ਮੈਂ ਕਾਫੀ ਅਪਸੈਟ ਵੀ ਹੋਇਆ ਦੇਖ ਕੇ ਆਪਣਾ ਜੱਦੀ ਘਰ, ਜਿਸ ਘਰ ਦੇ ਵਿੱਚ ਮੈਂ ਆਪਣਾ ਬਚਪਨ ਬਿਤਾਇਆ। ਇਹਨਾਂ ਖੇਤਾਂ ਦੇ ਵਿੱਚ ਅਸੀਂ ਛੋਟੇ ਹੁੰਦੇ ਰੱਜ ਕੇ ਖੇਲੇ ਤੇ ਰੱਜ ਕੇ ਅਸੀਂ ਆਪਣਾ ਜਿਹੜਾ ਆ ਪੜ੍ਹਾਈ ਵੀ ਕੀਤੀ, ਖੇਤੀ ਦੇ ਵਿੱਚ ਵੀ ਅਸੀਂ ਪੂਰਾ ਮੈਂ ਯੋਗਦਾਨ ਪਾਇਆ ਤੇ ਖੇਡਾਂ ਦੇ ਵਿੱਚ ਵੀ ਅਸੀਂ ਸ਼ਾਮ ਨੂੰ ਅਸੀਂ ਇਹਨਾਂ ਖੇਤਾਂ ਦੇ ਵਿੱਚ ਸ਼ਾਮ ਨੂੰ ਅਸੀਂ ਕਬੱਡੀ ਵੀ ਖੇਡਦੇ ਹੁੰਦੇ ਸੀਗੇ। ਤੇ ਇਸ ਤਰ੍ਹਾਂ ਹੌਲੀ ਹੌਲੀ ਜਿਉਂ-ਜਿਉਂ ਅਸੀਂ ਤਕੜੇ ਹੋਏ ਤੇ ਫਿਰ ਸਾਡੀ ਜਿਹੜੀ ਐਜੂਕੇਸ਼ਨ ਸੀਗੀ ਉਹ ਪ੍ਰਾਇਮਰੀ ਐਜੂਕੇਸ਼ਨ ਉਹ ਗੌਰਮੈਂਟ ਸਕੂਲ ਜਿਹੜਾ ਪ੍ਰਾਇਮਰੀ ਸਕੂਲ ਸ਼ੁਰੂ ਕੀਤੀ ਅਸੀਂ ਤੇ ਪੜ੍ਹਾਈ ਦੇ ਦੌਰਾਨ ਚੰਗਾ ਜਿਹੜਾ ਹੈਗਾ ਆ ਗ੍ਰੇਡ ਮਿਲਦੇ ਰਹੇ। ਉਹ ਤੋਂ ਉਪਰੰਤ ਆਪਾਂ ਹਾਈ ਸਕੂਲ ਦੇ ਵਿੱਚ ਜੁਆਇਨ ਕੀਤਾ, ਉਹਦੇ ਵਿੱਚ ਵੀ ਬੜਾ ਹੀ ਪਰਮਾਤਮਾ ਨੇ ਸਾਥ ਦਿੱਤਾ ਤੇ ਫਸਟ ਡਿਵੀਜ਼ਨ ਆਉਂਦੀਆਂ ਰਹੀਆਂ ਤੇ ਟੀਚਰਸ ਨੇ ਸਾਨੂੰ ਬੜਾ ਹੀ ਬਹੁਤ ਹੀ ਹੌਸਲਾ ਵਧਾਈ ਕੀਤੀ ਅਤੇ ਸਾਨੂੰ ਡਾਕਟਰੀ ਪ੍ਰੋਫੈਸ਼ਨ ਵਿੱਚ ਆਉਣ ਲਈ ਪ੍ਰੇਰਿਆ, ਜਿਨ੍ਹਾਂ ਦੇ ਫਲਸਰੂਪ ਅਸੀਂ ਆਪਾਂ 10ਵੀਂ ਪਾਸ ਜਦੋਂ ਕੀਤੀ, ਉਹ ਤੋਂ ਬਾਅਦ ਅਸਾਂ ਜਿਹੜਾ pre medical government college Hoshiarpur admission ਲੈ ਲਿਆ। ਉਹ ਤੋਂ ਉਪਰੰਤ ਬਾਅਦ ਵਿੱਚ ਮੇਰਾ ਜਿਹੜਾ ਦਾਖਲਾ ਹੈਗਾ ਆ ਉਹ ਅੰਮ੍ਰਿਤਸਰ ਮੈਡੀਕਲ ਕਾਲਜ 'ਚ ਹੋ ਗਿਆ ਅਤੇ ਇਸ ਤਰ੍ਹਾਂ ਸਾਡਾ ਜਿਹੜਾ ਹੈਗਾ ਆ ਇਹ ਸਮਾਂ ਜਿਹੜਾ ਬਚਪਨ ਦਾ ਸਮਾਂ ਇਹ ਸੀ। ਅਤੇ ਬਾਕੀ ਜਿੱਥੇ ਤੱਕ ਪਿੰਡ ਦੀ ਗੱਲ ਹੈਗੀ ਆ, ਪਿੰਡ ਸਾਡਾ ਬਹੁਤ ਛੋਟਾ ਜਿਹਾ ਪਿੰਡ ਹੈ। ਉਸ ਟਾਈਮ 'ਤੇ ਕੋਈ 40-50 ਘਰ ਹੁੰਦੇ ਹੁੰਦੇ ਸੀ, ਜਿਹੜੇ ਕਿ ਸਾਰੇ ਪਰਿਵਾਰਕ ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਸਾਡਾ ਬਹੁਤ ਪਰਿਵਾਰਕ ਸੰਬੰਧ ਹੁੰਦੇ ਹੁੰਦੇ ਸੀ। ਇਕੱਠੇ ਖਾਣਾ, ਇਕੱਠੇ ਬਹਿਣਾ, ਇਕੱਠੇ ਖੇਲਣਾ। ਵਿਆਹਾਂ ਸ਼ਾਦੀਆਂ ਦੇ ਵਿੱਚ ਹਰੇਕ ਘਰ ਦੇ ਵਿੱਚੋਂ ਅਸੀਂ ਮੰਜੇ ਇਕੱਠੇ ਕਰਨੇ, ਰਜਾਈਆਂ ਇਕੱਠੀਆਂ ਕਰਨੀਆਂ। ਹਰੇਕ ਘਰ ਦੇ ਵਿੱਚ ਜੋ ਫੰਕਸ਼ਨ ਹੁੰਦੇ ਸੀ, ਕਿਸੇ ਵੀ ਦੇ ਹੁੰਦੇ ਸੀ, ਅਤੇ ਸਾਰਾ ਕੰਟਰੀਬਿਊਟਰੀ ਹੁੰਦਾ ਸੀ ਅਤੇ ਰਲ ਮਿਲ ਕੇ ਸਾਰੇ ਫੰਕਸ਼ਨ ਜਿਹੜੇ ਹੈਗੇ ਆ ਉਹ ਸਕਸੈਸਫੁਲ ਹੁੰਦੇ ਸੀ। ਅਤੇ ਇਹ ਪਿੰਡ ਛੋਟਾ ਹੋਣ ਦੇ ਕਰਕੇ ਸਿਰਫ ਅਸੀਂ 2-3 ਪਰਿਵਾਰ ਹੀ ਹਾਂ ਜਿਹੜੇ ਇੱਥੋਂ ਹਾਇਰ ਐਜੂਕੇਸ਼ਨ 'ਚ ਜਾ ਸਕੇ। ਇੱਕ ਸਾਡਾ ਪਰਿਵਾਰ ਸੀਗਾ, ਮੇਰੇ ਫਾਦਰ ਸਾਹਿਬ ਟੀਚਰ ਸੀਗੇ ਅਤੇ ਬੀਬੀ ਜੀ ਸਾਡੇ ਹਾਊਸ ਵਾਈਫ ਸੀਗੇ। ਫਿਰ ਵੀ ਉਹਨਾਂ ਨੇ ਬੜਾ ਹੀ ਆਪਣਾ, ਅਸੀਂ 6 ਭਾਈ ਸੀਗੇ, 6 ਭਾਈਆਂ ਨੂੰ ਉਹਨਾਂ ਨੇ ਬੜੀ ਹਾਇਰ ਐਜੂਕੇਸ਼ਨ ਦਿੱਤੀ ਅਤੇ ਉਹਦੀ ਬਦੌਲਤ ਅੱਜ ਅਸੀਂ ਸਾਰੇ ਆਪੋ ਆਪਣੇ ਮਹਿਕਮਿਆਂ ਵਿੱਚੋਂ ਬੜੇ ਸਕਸੈਸਫੁਲੀ ਰਿਟਾਇਰ ਹੋਏ ਆ ਅਤੇ ਜੋ ਵੀ ਸਮਾਜ ਸੇਵਾ ਦੇ ਵਿੱਚ ਸਾਰੇ ਆਪਣਾ ਯੋਗਦਾਨ ਪਾ ਰਹੇ ਆ।
ਪਿਤਾ ਸਵਰਗੀ ਪ੍ਰਤਾਪ ਸਿੰਘ ਜੀ ਦੀ ਕਿਰਤ ਕਮਾਈ ਨਾਲ ਹੋਏ ਪਾਲਣ ਪੋਸ਼ਣ ਨੇ Dr. Bakhshish ਸਿੰਘ ਦੇ ਜੀਵਨ ਦਾ ਮਾਰਗਦਰਸ਼ਨ ਕੀਤਾ। ਮਾਤਾ ਸਵਰਗੀ ਪਰਮਜੀਤ ਕੌਰ ਦੀ ਗੋਦ 'ਚ ਬੈਠ ਕੇ ਸੁਣੀਆਂ ਸਿਦਕ ਅਤੇ ਸਾਦਗੀ ਦੀਆਂ ਲੋਰੀਆਂ ਨੇ ਇਹਨਾਂ ਨੂੰ ਹੋਰ ਪ੍ਰੇਰਿਤ ਕੀਤਾ। ਪਿੰਡ ਕਬੀਰਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ 'ਚੋਂ ਪੰਜਵੀਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੁੰਗਾ 'ਚੋਂ 10ਵੀਂ ਅਤੇ ਸਰਕਾਰੀ ਕਾਲਜ ਹੁਸ਼ਿਆਰਪੁਰ 'ਚੋਂ ਪ੍ਰੀ ਮੈਡੀਕਲ ਕੀਤੀ। ਇਸ ਉਪਰੰਤ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ 'ਚੋਂ MBBS ਅਤੇ MS ਕੀਤੀ।
ਮੇਰਾ ਪਿੰਡ ਅੱਬੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ। Dr. Bakhshish ਸਿੰਘ ਜੀ ਦੇ ਜਿਹੜੀ ਫੈਮਿਲੀ ਹੈਗੀ ਆ, ਉਹਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਹੈਗਾ, ਕਿਉਂਕਿ ਮੇਰਾ ਬਚਪਨ ਹੀ ਜਿਹੜਾ ਹੈਗਾ ਉਹ ਇਹਨਾਂ ਦੇ ਪਿੰਡ ਦੇ ਬਿਲਕੁਲ ਆਸ-ਪਾਸ ਹੀ ਗੁਜ਼ਰਿਆ ਹੈਗਾ। ਜਿਹੜਾ ਡਾਕਟਰ ਸਾਹਿਬ ਦਾ ਪਿੰਡ ਹੈਗਾ ਆ ਉਹ ਕਬੀਰਪੁਰ, ਉਹ ਮੇਰੇ ਆਪਣੇ ਪਿੰਡ ਅੱਬੋਵਾਲ ਤੋਂ 2-3 ਕਿਲੋਮੀਟਰ ਦੀ ਦੂਰੀ 'ਤੇ ਪੈਂਦਾ ਹੈਗਾ। ਅਤੇ ਸਾਡੇ ਦੋਹਾਂ ਦੇ ਪਿੰਡਾਂ ਦੇ ਵਿੱਚ ਇੱਕ ਕਸਬਾ, ਇਤਿਹਾਸਕ ਕਸਬਾ ਭੁੰਗਾ ਪੈਂਦਾ, ਜਿੱਥੇ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅੱਜ ਕੱਲ੍ਹ ਮੌਜੂਦ ਹੈ। ਉੱਥੇ ਡਾਕਟਰ ਸਾਹਿਬ ਦੇ ਜਿਹੜੇ ਪਿਤਾ ਆ ਡਾਕਟਰ ਸਰਦਾਰ ਪ੍ਰਤਾਪ ਸਿੰਘ ਜੀ, ਉਹ ਬਤੌਰ ਟੀਚਰ ਵੀ ਸੇਵਾ ਕਰਦੇ ਰਹੇ ਨੇ। ਅਤੇ ਮੇਰਾ ਵੀ ਜਿਹੜਾ ਸਕੂਲੀ ਜੀਵਨ ਹੈਗਾ ਉਸੇ ਸਕੂਲ ਦੇ ਵਿੱਚ ਹੀ ਉਹਨਾਂ ਦੀ ਛਤਰ ਛਾਇਆ ਦੇ ਅਧੀਨ ਹੀ ਗੁਜ਼ਰਿਆ ਹੈਗਾ। ਅਤੇ ਮੇਰੇ ਫਾਦਰ ਸਾਹਿਬ SDO ਸੀਗੇ ਬਿਜਲੀ ਬੋਰਡ ਦੇ ਵਿੱਚ। ਉਹ ਅਕਸਰ ਮੈਂ ਉਹਨੂੰ ਸੁਣਦਾ ਹੁੰਦਾ ਸੀ ਕਿ ਉਹ ਕਹਿੰਦੇ ਹੁੰਦੇ ਸੀ ਕਿ ਕਬੀਰਪੁਰ ਵਾਲੇ ਮਾਸਟਰ ਜਿਹੜੇ ਹੈਗੇ ਆ, ਮਾਸਟਰ ਪ੍ਰਤਾਪ ਸਿੰਘ ਜੀ, ਉਹਨਾਂ ਦੇ ਬੱਚੇ ਬੜੇ ਲਾਇਕ ਨਿਕਲੇ ਨੇ। ਪਰ ਮੈਂ ਉਹਨਾਂ ਬੱਚਿਆਂ ਨੂੰ ਕਿਉਂਕਿ ਉਸ ਟਾਈਮ ਨਹੀਂ ਸੀ ਜਾਣਦਾ। ਅਤੇ 2018 ਦੇ ਵਿੱਚ ਮੇਰੀ ਜਿਹੜੀ ਹੈ ਟਰਾਂਸਫਰ ਹੋ ਗਈ ਭਾਈ ਸੰਗਤ ਸਿੰਘ ਖਾਲਸਾ ਕਾਲਜ banga ਵਿਖੇ। ਜਦੋਂ ਮੈਂ banga ਆਇਆ ਅਤੇ ਇੱਥੇ Karan hospital ਜਾਣ ਦਾ ਮੌਕਾ ਮਿਲਿਆ ਅਤੇ ਕਾਫੀ ਟਾਈਮ ਬਾਅਦ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਇੱਥੇ ਜਿਹੜੇ Karan hospital ਦੇ ਮਾਲਕ ਨੇ, ਹਾਂ, Dr. Bakhshish ਸਿੰਘ ਜੀ, ਉਹ ਮਾਸਟਰ ਪ੍ਰਤਾਪ ਸਿੰਘ ਦੇ ਬੇਟੇ ਨੇ। ਬਹੁਤ ਵਾਰੀ ਸਾਡੇ ਇਹ ਇਲਾਕੇ ਦੇ ਵਿੱਚ ਵੀ ਗੱਲ ਹੁੰਦੀ ਹੈ ਕਿ ਮਾਸਟਰ ਜੀ ਨੇ ਬਹੁਤ ਹੀ ਸਾਦਾ ਜੀਵਨ ਬਤੀਤ ਕਰਕੇ ਆਪਣੇ ਬੱਚਿਆਂ ਨੂੰ ਡਾਕਟਰ ਬਣਾਇਆ, ਆਪਣੇ ਬੱਚਿਆਂ ਨੂੰ ਬਹੁਤ ਹੀ ਵੱਡੀਆਂ ਪੋਸਟਾਂ 'ਤੇ ਜਿਹੜਾ ਉਹ ਨਿਯੁਕਤ ਕੀਤਾ। ਸੋ ਇਹਦੇ ਨਾਲ ਹੀ ਬਹੁਤ ਬਹੁਤ ਮੈਂ ਇਸ ਫੈਮਿਲੀ ਦਾ ਜਿਹੜਾ ਹੈਗਾ ਆ ਉਹ ਧੰਨਵਾਦ ਕਰਦਾ, ਸਤਿਕਾਰ ਕਰਦਾ ਕਿ ਇਹਨਾਂ ਨੇ ਬਹੁਤ ਹੀ ਸਾਦਾ ਜੀਵਨ ਬਤੀਤ ਕਰਕੇ ਇਹ ਉੱਚੀਆਂ ਪੋਸਟਾਂ 'ਤੇ ਬਹਿ ਕੇ ਲੋਕ ਸੇਵਾ ਕਰ ਰਹੇ ਨੇ।
ਇੰਜ ਵੱਖ-ਵੱਖ ਵਿੱਦਿਅਕ ਅਦਾਰਿਆਂ ਵਿੱਚ ਪੜ੍ਹਦਿਆਂ ਹਰ ਸਵਾਲ ਦੇ ਹੱਲ ਲਈ ਬਣੀ ਉਤਸੁਕਤਾ ਦੇ ਨਤੀਜੇ ਸਫਲ ਰਹੇ ਤੇ ਇਹਨਾਂ ਦਾ ਰੁਤਬਾ ਅੱਜ ਮੈਡੀਕਲ ਖੇਤਰ 'ਚ ਨਾਮਵਰ ਹਸਤਾਕਰ ਵਜੋਂ ਪ੍ਰਮਾਣਿਤ ਹੈ। ਇਹ ਇੱਕ ਮਾਹਰ ਸਰਜਨ ਵਜੋਂ ਸਥਾਪਿਤ ਹਨ। banga ਵਿਖੇ ਕਰਨ ਹਸਪਤਾਲ ਦੀ ਸਥਾਪਨਾ ਕਰਕੇ ਸਫਲ ਸੇਵਾਵਾਂ ਲਈ ਅੱਜ ਲੋਕ ਇਹਨਾਂ ਨਾਲ ਅਪਣੱਤ ਦੇ ਨਾਤੇ ਗੰਢੀ ਬੈਠੇ ਨੇ।
Dr. Bakhshish ਸਿੰਘ ਜੀ ਨੇ ਮੇਰਾ ਆਪਰੇਸ਼ਨ ਕੀਤਾ ਅਤੇ ਬਾਕੀ ਉਹ ਬਹੁਤ ਨਾਈਸ ਆ, ਉਹਨਾਂ ਦਾ ਸੁਭਾਅ ਬਹੁਤ ਚੰਗਾ, ਮਰੀਜ਼ਾਂ ਨਾਲ ਬੜਾ ਹੱਸਮੁੱਖ ਰਹਿੰਦੇ ਆ
ਬਹੁਤ ਨਾਈਸ ਆ ਉਹ। ਹਾਂ, ਬਹੁਤ ਬਹੁਤ ਸੋਹਣਾ ਡੀਲ ਕਰਦੇ ਆ, ਬਹੁਤ ਫੈਮਿਲੀ ਵਾਂਗੂ ਰਹਿੰਦੇ ਆ।
ਅਤੇ ਫੈਮਿਲੀ ਵਾਂਗ ਰਹਿੰਦੇ ਆ। ਨਹੀਂ ਤਾਂ ਕੋਈ ਡਾਕਟਰ ਆ ਕੇ ਬਹਿੰਦਾ ਨਹੀਂ ਮਰੀਜ਼ਾਂ ਦੇ ਕੋਲ, ਉਹ 15-15, 20-20 ਮਿੰਟ ਬਹਿ ਕੇ ਗੱਲਾਂ ਬਾਤਾਂ ਕਰ ਜਾਂਦੇ ਆ, ਕਿਉਂਕਿ ਉਹਨਾਂ ਦਾ ਮੇਨ ਕੰਮ ਆ ਜਿਹੜਾ ਉਹ ਘਰ ਦੇ ਵਿੱਚ ਹੀ ਰਹਿੰਦੇ ਆ।
ਹਾਂ।
ਇਸ ਕਰਕੇ ਉਹ ਜਦ ਵੀ ਆਉਂਦੇ ਆ ਮਿਲ ਕੇ ਜਾਂਦੇ ਆ ਮਰੀਜ਼ਾਂ ਨੂੰ। ਸੋ ਇਹ ਉਹਨਾਂ ਦੀ ਇੱਕ ਬਹੁਤ ਪਲੱਸ ਪੁਆਇੰਟ ਆ, ਕਿਉਂਕਿ ਉਹ ਘਰ ਦੇ ਵਿੱਚ ਰਹਿੰਦੇ ਆ।
ਬਹੁਤ ਵਧੀਆ ਆ, ਬਹੁਤ ਵਧੀਆ, ਨਾਈਸ ਆ ਬਹੁਤ।
ਸਰਕਾਰੀ ਤੌਰ ਤੇ ਇਹਨਾਂ ਦੀ ਪਹਿਲੀ ਨਿਯੁਕਤੀ ਜਲੰਧਰ ਵਿਖੇ ਹੋਈ। ਉਸ ਤੋਂ ਬਾਅਦ ਇਹ ਦੌਲਤਪੁਰ, ਭੁੰਗਾ, ਗੜ੍ਹਦੀਵਾਲਾ, ਪਾਲਦੀ ਅਤੇ banga ਵਿਖੇ ਤਾਇਨਾਤ ਰਹੇ। banga 'ਚ ਰਹਿੰਦਿਆਂ ਇਹਨਾਂ ਦਾ ਸਮਾਜਿਕ ਘੇਰਾ ਇਸ ਕਦਰ ਵਸੀਹ ਹੋਇਆ ਕਿ banga ਦੇ ਹੀ ਹੋ ਕੇ ਰਹਿ ਗਏ ਅਤੇ banga ਇਲਾਕੇ ਨੇ ਵੀ ਇਹਨਾਂ ਦਾ ਖੁੱਲ੍ਹੇ ਦਿਲ ਨਾਲ ਮਾਣ ਸਤਿਕਾਰ ਕੀਤਾ।
ਡਾ. ਬਖਸ਼ੀਸ਼ ਸਿੰਘ ਦੇ ਇਸ ਜੀਵਨ ਸਫ਼ਰ 'ਚ ਡਾਕਟਰ ਬਲਵੀਰ ਕੌਰ ਦਾ ਹਮਸਫਰ ਹੋਣਾ ਵੀ ਸੁਭਾਗ ਸਾਬਤ ਹੋਇਆ। ਇੱਕ ਦੂਜੇ ਨਾਲ ਦਿਲੀ ਭਾਵਨਾਵਾਂ ਦੀ ਸਾਂਝ ਅਤੇ ਭਰਵਾਂ ਹੁੰਗਾਰਾ ਦੋਵਾਂ ਦੇ ਜੀਵਨ ਸਾਥ ਵਜੋਂ ਰੌਚਕਤਾ ਅਤੇ ਸਮਰੱਥਾ ਦਾ ਚੋਖਾ ਵਾਸ ਕਰ ਗਿਆ। ਇਹਨਾਂ ਦੇ ਹਮਸਫਰ ਵੀ MBBS ਦੀ ਯੋਗਤਾ ਪ੍ਰਾਪਤ ਹਨ। ਇਹ ਵੀ ਪਹਿਲਾਂ ਸਰਕਾਰੀ ਸਰਵਿਸ 'ਚ ਆਏ ਤੇ ਸੇਵਾ ਮੁਕਤੀ ਤੋਂ ਬਾਅਦ ਕਰਨ ਹਸਪਤਾਲ Banga ਵਿਖੇ ਹੀ ਸੇਵਾਵਾਂ 'ਚ ਜੁਟ ਗਏ। ਘਰ ਗ੍ਰਹਿਸਥੀ ਦਾ ਹੱਸਦਾ ਵਸਦਾ ਮਾਹੌਲ ਕਰਨ ਬਖਸ਼ੀਸ਼ ਸਿੰਘ ਅਤੇ ਯਾਸਮੀਨ ਸਿੰਘ ਦੇ ਰੂਪ 'ਚ ਘਰ ਦੇ ਵਿਹੜੇ ਦੀ ਰੌਣਕ ਬਣਿਆ। ਇਹਨਾਂ ਦਾ ਬੇਟਾ Doctor Karan Bakhshish Singh plastic and cosmetic surgeon ਹੈ, ਜਿਸ ਨੇ MS MCH ਤੱਕ ਦੀ ਵਿੱਦਿਆ ਹਾਸਲ ਕੀਤੀ ਹੈ ਅਤੇ ਨੂੰਹ Doctor Neha Bhatia intensivist and critical care ਦੇ ਸਪੈਸ਼ਲਿਸਟ ਨੇ।
My dad has always been like the inspiration for me. ਹਮੇਸ਼ਾ ਤੋਂ ਹੀ ਮੈਂ ਉਹਨਾਂ ਨੂੰ ਦੇਖ ਕੇ ਹੀ ਜੋ ਵੀ ਕੁਝ ਸਿੱਖਿਆ ਜਾਂ ਅੱਗੇ ਵਧਣ ਦਾ ਜੋ ਮੇਰੇ ਵਿੱਚ ਇੱਕ ਜ਼ੀਲ ਪੈਦਾ ਹੋਈ ਆ, ਉਹ ਮੇਰੇ ਫਾਦਰ ਕਰਕੇ ਹੀ ਹੈ, because ਅਸੀਂ we have seen everything from starting. ਸਾਡੇ ਜਿਵੇਂ ਜਦੋਂ ਸਭ ਕੁਝ ਬਣਿਆ, ਸਾਡੀ ਅੱਖਾਂ ਦੇ ਸਾਹਮਣੇ ਹੀ ਬਣਿਆ। ਮੇਰੇ ਫਾਦਰ ਦੀ ਮਿਹਨਤ, ਮੇਰੇ ਮਦਰ ਦੀ ਮਿਹਨਤ ਅਸੀਂ ਦੇਖੀ ਹੈ ਅਤੇ ਦਾ ਪੋਜ਼ੀਟਿਵਿਟੀ ਜਿਹੜੀ ਉਹਨਾਂ ਦੇ ਅੰਦਰ ਹੈਗੀ ਹੈ, ਸ਼ੁਰੂ ਤੋਂ ਰਹੀ ਹੈ, that has been the source of inspiration ਕਿ ਕੁਛ ਨਹੀਂ ਹੁੰਦਾ, ਚਾਹੇ ਸਥਿਤੀ ਤੁਹਾਡੇ ਅਨੁਕੂਲ ਹੈ ਜਾਂ ਪ੍ਰਤੀਕੂਲ ਹੈ, ਬਟ ਤੁਸੀਂ ਆਪਣਾ ਮਿਹਨਤ ਕਰੀ ਜਾਣੀ ਹੈ, ਫਲ ਦੀ ਇੱਛਾ ਨਹੀਂ ਕਰਨੀ। ਛੋਟੇ ਹੁੰਦੇ ਤੋਂ ਹੀ ਮੈਨੂੰ ਉਹਨਾਂ ਦਾ ਇੱਕ ਕੋਟ ਯਾਦ ਹੈ। He used to tell me, "First deserve, then desire," ਕਿ ਜਦੋਂ ਤੁਹਾਡੇ ਕੋਲ ਤੁਸੀਂ ਉਸ ਚੀਜ਼ ਨੂੰ ਡਿਜ਼ਰਵ ਕਰੋਗੇ ਤਾਂ ਹੀ ਉਸ ਚੀਜ਼ ਦੀ ਖਾਹਿਸ਼ ਰੱਖੋ। ਅਤੇ ਅਸੀਂ ਮਤਲਬ ਇਹ ਛੋਟੀ ਛੋਟੀ ਚੀਜ਼ਾਂ, ਮੈਂ ਉਹਨਾਂ ਦੀ ਕੁਰਸੀ 'ਤੇ ਨਹੀਂ ਬਹਿੰਦਾ ਹੁੰਦਾ ਸੀਗਾ ਕਦੀ ਵੀ, ਜਦੋਂ ਮੈਂ ਡਿਜ਼ਰਵ ਕਰਾਂਗਾ ਤਾਂ ਹੀ ਮੈਂ ਆ ਕੇ ਬੈਠਾਂਗਾ। ਫਿਰ ਇਨੀਸ਼ੀਅਲੀ ਟੀਨੇਜ ਹੋਈ, ਵੱਡੇ ਹੋਏ, ਕਦੀ ਉਹਨਾਂ ਨੇ ਆਪਣੀ ਪੇਸ਼ੈਂਸ ਨਹੀਂ ਲੂਜ਼ ਕੀਤੀ। ਸਾਡੇ ਜਿਹੜੇ ਵੀ ਟੀਨੇਜ ਚੇਂਜਿਸ ਆਉਂਦੀਆਂ, ਅਸੀਂ ਲੜਨਾ ਜਾਂ ਕੁਛ ਮੰਗਣਾ, ਲੜ ਕੇ ਮੰਗਣਾ, ਹਰੇਕ ਚੀਜ਼, ਲੋਕਾਂ ਨੇ ਵੀ ਕਹਿਣਾ ਆ ਕੇ ਕਿ ਵੀ ਬੱਚਾ ਤੁਹਾਡਾ ਵਿਗੜ ਰਿਹਾ, ਹੱਥੋਂ ਬਾਹਰ ਹੋ ਰਿਹਾ, ਬਟ ਇਹਨਾਂ ਨੇ ਕਹਿਣਾ ਰੱਬ ਨੇ ਆਪੇ ਸਭ ਕੁਝ ਸੈੱਟ ਕਰ ਦੇਣਾ। ਅਤੇ ਉਹੀ ਮੇਰੇ ਨਾਲ ਹੋਇਆ। ਕਿਸੇ ਨੇ ਸੋਚਿਆ ਵੀ ਨਹੀਂ ਸੀਗਾ, ਨਾ ਮੈਂ ਖੁਦ ਸੋਚਿਆ ਸੀਗਾ ਕਿ ਮੈਂ ਸੁਪਰ ਸਪੈਸ਼ਲਿਟੀ ਕਰਕੇ ਇੱਕ ਦਿਨ ਇੱਥੇ ਆ ਕੇ ਬੈਠਾਂਗਾ। ਅਤੇ ਮੈਂ ਇਸ ਵੇਲੇ ਜੋ ਵੀ ਹੈ, ਆਪਣੇ ਫਾਦਰ ਦੀ ਬਲੈਸਿੰਗਸ ਅਤੇ ਉਹਨਾਂ ਦੇ ਕਰਕੇ ਹੀ ਹਾਂ। I give all the credit to my father and my mother for bringing me up. ਅਤੇ ਜੋ ਉਹਨਾਂ ਦੀ ਸਿੱਖਿਆਵਾਂ ਹੈਗੀਆਂ, ਮੈਂ ਚਾਹੁੰਦਾ ਕਿ ਉਹ ਮੈਂ ਅੱਗੇ ਆਪਣੇ ਬੱਚਿਆਂ ਨੂੰ ਜਾਂ ਹੋਰ ਜਿਹਨਾਂ ਨੂੰ ਮੈਂ ਪਾਸ ਔਨ ਕਰ ਸਕਾਂ। ਇਹੀ ਮੇਰੇ ਲਈ ਬਹੁਤ ਵੱਡੀ ਅਚੀਵਮੈਂਟ ਹੋਏਗੀ ਆਪਣੀ ਲਾਈਫ 'ਚ ਕਿ ਮੈਂ ਉਹਨਾਂ ਦਾ 10% ਵੀ ਜੋ ਉਹਨਾਂ ਨੇ ਕੀਤਾ ਹੈ, 10% ਵੀ ਜੇ ਮੈਂ ਕਰ ਜਾਂ ਤਾਂ ਮੇਰੇ ਲਈ ਇਹ ਲਾਈਫ ਸਕਸੈਸਫੁਲ ਹੈ।
About my father-in-law, who's actually my father figure, Dr. Bakhsish. I think मेरे पापा जो हैं, हाँ, उन्होंने मुझे as a daughter in law भी एज अ डॉटर ही रखा। जब मैं पहले पहले घर में आई, उन्होंने मुझे ये नहीं बताया कि क्या करना है। उन्होंने मुझसे पूछा कि नेहा, आपको क्या करना है लाइफ में। He is one person who is full of smiles, full of positivity, and he is one person जो आपको घर में विंग्स देते हैं to fly. He is one person who has always asked me कि नेहा, आपको जो करना है, I am always there for you. आपको और करण को जो करना है, we are always there for you. आप जो करोगे, हम आपके साथ लाइफ में हमेशा रहेंगे। I think वो स्टार्टिंग 10 साल पहले जो हमारी मैरिड लाइफ की हुई थी, उनकी इस बात से लेके आज तक और आगे भी हम यही ਸਿੱਖਿਆ चाहेंगे कि जो पेरेंट्स होते हैं, और अब हम भी पेरेंट्स बने हैं, एक ये मोटिव बना लें अपनी लाइफ में कि हमें किसी को डिक्टेट नहीं करना होता है, हमें उनको वो विंग्स देने होते हैं, जो उनका मन कर रहा है वो करने की उनको हिम्मत देनी होती है। I think he is the best father, best father in law, best Dadu, best husband and the most cutest doctor, जो सबको अपनी स्माइल और पॉजिटिविटी से ठीक करते हैं। Thank you पापा, आप हमेशा हमारे साथ ही रहते हो।
ਇਹਨਾਂ ਦੀ ਬੇਟੀ ਡਾਕਟਰ ਜਾਸਮੀਨ ਸਿੰਘ MD pathology ਹੈ ਅਤੇ ਦਾਮਾਦ ਹਰਮਨ ਸਿੰਘ ਬੈਂਕ ਅਧਿਕਾਰੀ ਨੇ।
ਮੈਂ ਮਤਲਬ ਜੋ ਵੀ ਹਾਂ ਪ੍ਰੋਫੈਸ਼ਨਲੀ ਜਾਂ personally also, as a person, it's all because of my parents, both father and mother, because ਉਹਨਾਂ ਦੀ ਅਪਬ੍ਰਿੰਗਿੰਗ ਬਹੁਤ ਅੱਛੀ ਰਹੀ ਹੈ। ਪਲੱਸ ਜੋ ਵੀ ਅਸੀਂ ਉਹਨਾਂ ਤੋਂ ਸਿੱਖਿਆ ਅਤੇ ਉਹ ਅਸੀਂ ਮਤਲਬ I try ਕਿ ਉਹ ਕੁਛ ਪਰਸੈਂਟ ਵੀ ਉਹਨਾਂ ਦਾ ਉਹ ਕਰ ਸਕੀਏ ਤਾਂ ਬਹੁਤ ਵੱਡੀ ਗੱਲ ਹੋਏਗੀ। ਜਿਵੇਂ ਬਚਪਨ ਤੋਂ ਹੀ ਦੇਖਦੇ ਆ ਰਹੇ ਹਾਂ ਪਾਪਾ ਦਾ ਕੰਪੈਸ਼ਨ, ਬਾਕੀਆਂ ਦੀ ਹੈਲਪ ਕਰਨਾ ਅਤੇ ਪੇਸ਼ੈਂਸ ਰੱਖਣਾ, ਗੁੱਸਾ ਨਾ ਬਰਾਬਰ ਹੀ ਮਤਲਬ ਕਰਦੇ ਨਹੀਂ ਸੀ ਹੁੰਦੇ। ਇਨਫੈਕਟ ਬਚਪਨ ਵਿੱਚ ਵੀ ਕਦੀ ਕੋਈ ਐਜ਼ ਸੱਚ ਉਹ ਈਵਨ ਮੇਰੇ ਅਤੇ ਮੇਰੇ ਬ੍ਰਦਰ ਦੇ ਵਿੱਚ ਕਦੀ ਕੋਈ ਉਹ ਡਿਫਰੈਂਸ ਨਹੀਂ ਉਹਨਾਂ ਨੇ ਕੀਤਾ। ਮਤਲਬ ਸਾਡੀ ਐਜੂਕੇਸ਼ਨ ਪੁਆਇੰਟ ਆਫ View ਦੇ ਨਾਲ ਵੀ ਹੀ ਵਾਜ਼ ਲਾਈਕ ਕਿ he did the best for us, be it our graduation, post graduation. Father mother ਦੋਨਾਂ ਨੇ ਬਹੁਤ ਸੈਕਰੀਫਾਈਸਿਸ ਵੀ ਕੀਤੇ ਤਾਂ ਕਿ ਅਸੀਂ ਇੱਕ ਪ੍ਰੋਫੈਸ਼ਨਲੀ ਔਰ ਪਰਸਨਲੀ ਐਜ਼ ਅ ਮਤਲਬ ਹਿਊਮਨ ਬੀਇੰਗ ਇੱਕ ਅੱਛੇ ਇਨਸਾਨ ਬਣ ਸਕੀਏ ਅਤੇ ਉਹੀ ਚੀਜ਼ ਅਸੀਂ ਅੱਗੇ ਫੋਲੋ ਕਰਨਾ ਚਾਹਾਂਗੇ।
ਇਸ ਪਰਿਵਾਰ ਦਾ ਹਿੱਸਾ ਮੈਂ 2020 'ਚ ਬਣਿਆ ਸੀਗਾ ਜੀ, ਜਦੋਂ ਮੇਰੀ ਮੈਰਿਜ ਹੋਈ ਮੈਡਮ ਨਾਲ। ਤੇ ਇਸ ਪਰਿਵਾਰ 'ਚ ਆ ਕੇ ਮੈਨੂੰ ਕਦੀ ਵੀ ਸਿੰਸ then, ਹੁਣ 4 ਸਾਲ ਆਲਮੋਸਟ ਹੋ ਚੱਲੇ ਨੇ ਜੀ ਸਾਡੇ ਵਿਆਹ ਨੂੰ, ਤੇ ਮੈਨੂੰ ਕਦੀ ਇੱਦਾਂ ਨਹੀਂ ਫੀਲ ਹੋਇਆ ਕਿ ਮੈਂ ਆਊਟਸਾਈਡਰ ਹਾਂ ਫੈਮਿਲੀ ਦਾ। ਜੋ ਮੈਨੂੰ, not just being a son in law, ਉਹ ਮੈਨੂੰ ਜੋ ਪਿਆਰ ਜਾਂ ਅਫੈਕਸ਼ਨ ਜਾਂ ਮੇਰੇ 'ਤੇ ਜੋ ਕੌਨਫੀਡੈਂਸ, ਟਰਸਟ ਉਹ ਰੱਖਦੇ ਨੇ, ਉਹ it's just like ਕਰਨ ਭਾਜੀ, ਉਹ ਮੇਰੇ ਆਪਣੇ ਬੱਚੇ ਵਾਂਗੂ ਮੈਨੂੰ ਰੱਖਦੇ ਨੇ। ਉਹਨਾਂ ਦੀ ਪਰਿਵਾਰ ਨਾਲ ਜਿੰਨਾ ਮੈਂ ਸਿੱਖਿਆ ਉਹਨਾਂ ਕੋਲ ਰਹਿ ਕੇ, ਇੱਕ ਗਰਾਊਂਡ ਲੈਵਲ ਤੋਂ ਜਦੋਂ ਬੰਦਾ ਉੱਠਦਾ ਨਾ, ਬੰਦਾ ਆਪਣੀ ਰੂਟਸ ਛੱਡ ਜਾਂਦਾ, ਭੁੱਲ ਜਾਂਦਾ। ਬਟ ਪਾਪਾ 'ਚ ਇਹ ਬਹੁਤ ਵਧੀਆ ਕੁਆਲਿਟੀ ਆ, ਉਹ ਇਨਕਲੂਸਿਵਲੀ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਲੈ ਕੇ, ਚਾਚਾ ਜੀ ਹੁਣੀ, ਤਾਇਆ ਜੀ, ਉਹਨਾਂ ਦੇ ਬੱਚੇ ਵੀ, ਅਗਲੀ ਪੀੜ੍ਹੀਆਂ ਵੀ, they all look up to him ਕਿ ਕਦੀ ਵੀ ਕਿਸੇ ਨੂੰ ਕੋਈ ਲਾਈਫ 'ਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਅਦਰਵਾਈਜ਼ ਕੋਈ ਪ੍ਰੋਬਲਮ ਆਉਂਦੀ ਆ, ਉਹ ਹਰ ਚੀਜ਼ ਦਾ ਪਾਪਾ ਕੋਲ ਸੋਲਿਊਸ਼ਨ ਹੈਗਾ ਆ। ਪਾਪਾ ਦੀ ਇੱਕ ਕੁਆਲਿਟੀ ਹੋਰ ਬੜੀ ਚੰਗੀ ਆ ਜੋ ਅੱਜ ਦੇ ਸਮਾਜ 'ਚ ਖਤਮ ਹੁੰਦੀ ਜਾ ਰਹੀ ਆ ਕਿ ਪਾਪਾ ਸਾਰਿਆਂ ਨਾਲ ਬੜੇ ਫਰੈਂਡਲੀ ਨੇ। ਪਾਪਾ ਦਾ ਫਰੈਂਡ ਸਰਕਲ ਇੰਨਾ ਜ਼ਿਆਦਾ ਵਾਸਟ ਹੈਗਾ ਆ ਅਤੇ it is very difficult to maintain such a lifestyle being such an hard working. ਉਹਨਾਂ ਨੇ ਫਰੋਮ ਸਕ੍ਰੈਚ ਇੱਕ ਹੋਸਪਿਟਲ ਬਣਾਇਆ, ਉਸ ਹੋਸਪਿਟਲ ਨੂੰ ਰਨ ਕਰਨਾ। ਅਸੀਂ ਜਦੋਂ ਵੀ ਕਦੇ ਔਨ the table ਚਾਹੇ ਡਿਨਰ ਟੇਬਲ 'ਤੇ ਬੈਠੇ ਗੱਲ ਕਰਦੇ ਹੋਈਏ ਤਾਂ ਹਮੇਸ਼ਾ ਆਹੀ ਹੁੰਦਾ, ਕੋਈ ਨਾ ਕੋਈ ਪਾਪਾ ਦਾ ਕੰਟੈਕਟ, ਕੋਈ ਮਿਲਣ ਵਾਲਾ ਆ ਜਾਂਦਾ ਅਤੇ ਪਾਪਾ ਉਹਨਾਂ ਨੂੰ, no, he is not just money minded. ਆਪਾਂ ਕਹਿ ਲਈਏ ਨਾ ਕਿ ਇੱਕ ਜਦੋਂ ਬੰਦਾ ਪ੍ਰੋਫੈਸ਼ਨ ਹੁੰਦਾ, ਬਿਜ਼ਨਸ ਰਨ ਕਰਨਾ, ਅਤੇ ਬੰਦੇ ਨੂੰ ਇਹ ਹੁੰਦਾ ਕਿ ਮੈਂ ਬਿਜ਼ਨਸ ਕਮਾਵਾਂ, ਅਤੇ ਉਹ ਜਿਹੜੀ ਇੱਕ ਹਿਊਮਨ ਲਾਈਫ ਸਾਈਕਲ 'ਚ ਜਦੋਂ ਬੱਚਾ ਛੋਟਾ ਹੁੰਦਾ, ਵੱਡਾ ਹੁੰਦਾ, ਉਹ ਨਾਮ ਕਮਾ ਲੈਂਦਾ, ਸਭ ਕੁਝ ਕਰ ਲੈਂਦਾ, ਉਸ ਤੋਂ ਬਾਅਦ ਲਾਸਟ ਸਟੇਜ ਹੁੰਦੀ ਆ, ਉਹ ਅਕਸਰ ਆਪਾਂ ਦੇਖਦੇ ਹਾਂ ਸੁਸਾਇਟੀ 'ਚ ਨਹੀਂ ਕਰਦੇ ਹੋਗੇ, ਗਿਵਿੰਗ ਬੈਕ ਟੂ ਸੁਸਾਇਟੀ। ਜਿਵੇਂ ਪਾਪਾ ਨੇ ਇੱਕ ਸਕੂਲ ਅਡੋਪਟ ਕੀਤਾ ਹੋਇਆ, ਉੱਥੇ ਬੱਚਿਆਂ ਦੀ ਐਜੂਕੇਸ਼ਨ ਕਰਦੇ, ਅੰਡਰ ਪ੍ਰਿਵਿਲੇਜ ਬੱਚੇ ਆ, ਉਹਨਾਂ ਦੀ ਸਕੂਲ ਯੂਨੀਫਾਰਮਸ, ਉਹਨਾਂ ਦੀ ਬੁੱਕਸ ਵਗੈਰਾ ਕਰਦੇ ਪ੍ਰੋਵਾਈਡ। ਤਾਂ ਉਹ ਇੱਕ ਬਹੁਤ crucial part of human life ਹੈ ਜੋ ਮੈਂ ਸਮਝਦਾ, ਅਤੇ ਉਹ ਕਿਤੇ ਨਾ ਕਿਤੇ ਜਦ ਤੱਕ ਤੁਹਾਨੂੰ ਆਪਣੀ ਲਾਈਫ 'ਚ ਇਹੋ ਜਿਹਾ ਕੋਈ ਇੱਕ ਪਰਸਨੈਲਿਟੀ ਨਾ ਮਿਲੇ ਜਿਹਨੂੰ ਤੁਸੀਂ ਦੇਖ ਕੇ ਫੋਲੋ ਕਰ ਸਕੋ, ਉਹ ਨਹੀਂ ਹੁੰਦਾ। ਅਤੇ ਇਹ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਆਪਣੀ ਲਾਈਫ ਵਿੱਚ ਚਾਹੁੰਦਾ ਕਿ ਉਹਨੂੰ ਇੰਪਲੀਮੈਂਟ ਕਰਾਂ ਅਤੇ ਹੌਲੀ ਹੌਲੀ ਮੈਂ ਲੈ ਕੇ ਆ ਰਿਹਾ।
Dadu, you are the best. I love you.
89 ਦੇ ਵਿੱਚ MS ਪੂਰਾ ਕਰਨ ਤੋਂ ਬਾਅਦ ਮੇਰੀ ਜਿਹੜੀ ਪਹਿਲੀ ਪੋਸਟਿੰਗ ਹੈ ਉਹ banga ਵਿੱਚ, ਮੇਰੀ ਪਹਿਲੀ ਪੋਸਟਿੰਗ ਸਿਵਲ ਹਸਪੀਟਲ banga 'ਚ ਹੋ ਗਈ। ਤੇ ਮਿਸਿਸ ਮੇਰੇ ਦੀ ਪਹਿਲੇ ਪੋਸਟਿੰਗ ਸਿਵਲ ਹਸਪੀਟਲ ਫਗਵਾੜਾ ਵਿੱਚ ਸੀ ਤੇ ਅਸੀਂ ਸਰਕਾਰ ਨੂੰ ਬੇਨਤੀ ਕੀਤੀ ਕਿ ਸਾਨੂੰ ਦੋਨਾਂ ਨੂੰ ਇੱਕ ਜਗ੍ਹਾ ਕਰ ਦਿੱਤਾ ਜਾਵੇ। ਉਹਨਾਂ ਦਿਨਾਂ 'ਚ ਹਾਲਾਤ ਬੜੇ ਮਾੜੇ ਸੀ ਤੇ ਸਰਕਾਰ ਨੇ ਉਸ ਵੇਲੇ ਦੇ ਜਿਹੜੇ ਸੈਕਟਰੀ ਹੈਲਥ ਸੀਗੇ ਚੌਧਰੀ ਦਰਸ਼ਨ ਕੁਮਾਰ ਜੀ ਨੇ ਸਾਡੇ ਰਿਕੁਐਸਟ ਨੂੰ ਮਨਜ਼ੂਰੀ ਦਿੱਤੀ ਤੇ ਅਸੀਂ ਦੋਨੇ ਹਸਬੈਂਡ ਵਾਈਫ ਸਿਵਲ ਹਸਪੀਟਲ ਜੋ banga ਦੇ ਵਿੱਚ ਸਾਡੀ ਨਿਯੁਕਤੀ ਹੋ ਗਈ। ਉਹ ਤੋਂ ਬਾਅਦ ਅਸੀਂ 3 ਸਾਲ ਇੱਥੇ ਸਿਵਲ ਹਸਪੀਟਲ ਦੇ ਵਿੱਚ ਸਾਨੂੰ ਸੇਵਾ ਕਰਨ ਦਾ ਬਹੁਤ ਵਧੀਆ ਸਮਾਂ ਮਿਲਿਆ। ਇੱਥੇ ਅਸੀਂ ਇੰਨਾ ਕੰਮ ਕੀਤਾ, ਇੰਨਾ ਕੰਮ ਕੀਤਾ ਕਿ ਸਾਨੂੰ ਇੱਥੇ ਦੀ ਜਨਤਾ ਨੇ ਇੰਨਾ ਪਿਆਰ ਦੇਣਾ ਸ਼ੁਰੂ ਕੀਤਾ। ਉਹ ਕਹਿੰਦੇ ਕਿ ਤੁਸੀਂ ਆਪਣਾ ਹਸਪੀਟਲ ਜਿਹੜਾ ਹੈਗਾ ਆ ਉਹ ਇੱਥੇ ਬਣਾਓ। 92 ਤੋਂ ਬਾਅਦ ਅੱਜ ਤੱਕ ਜੋ ਵੀ ਹੈ, ਉਹ ਸਫ਼ਰ ਜਿਹੜਾ ਜੀਵਨ ਦਾ ਇੰਨਾ ਵਧੀਆ ਨਿਕਲਿਆ, ਇੰਨਾ ਵਧੀਆ ਨਿਕਲਿਆ ਕਿ ਅਸੀਂ 96 ਦੇ ਵਿੱਚ ਆਪਣਾ ਹਸਪੀਟਲ ਜਿਹੜਾ ਆ, ਆਪਣੀ ਬਿਲਡਿੰਗ ਬਣਾ ਲਈ ਤੇ ਉਹਦੇ ਵਿੱਚ ਅਸੀਂ ਸ਼ਿਫਟ ਹੋ ਗਏ। ਜਿੱਥੋਂ ਤੱਕ ਪੇਸ਼ੈਂਟ ਡਾਕਟਰ ਦਾ ਰਿਲੇਸ਼ਨਸ਼ਿਪ ਹੈ, ਮੈਂ ਤਾਂ ਇਹੋ ਹੀ ਕਹਾਂਗਾ ਕਿ ਜੇ ਮੇਰੀ ਕਾਮਯਾਬੀ ਦਾ ਰਾਜ ਤਾਂ ਇੱਕੋ ਹੀ ਆ ਕਿ ਮੇਰਾ ਜਿਹੜਾ ਪੇਸ਼ੈਂਟ ਦੇ ਨਾਲ ਰਿਲੇਸ਼ਨਸ਼ਿਪ ਹੈ ਉਹ ਇੰਨਾ ਫਰੈਂਡਲੀ ਆ, ਇੰਨਾ ਜ਼ਿਆਦਾ ਆ ਕਿ ਲੋਕ ਮੈਨੂੰ ਉਹਦਾ ਬਹੁਤ ਹੀ ਪਿਆਰ ਬਖਸ਼ਿਸ਼ ਕਰਦੇ ਹੈਗੇ ਆ। ਜੋ ਮੈਨੂੰ ਸਿਵਲ ਹਸਪੀਟਲ ਦੇ ਵਿੱਚ ਪਿਆਰ ਮਿਲਦਾ ਸੀ, ਉਹੀ ਹੀ ਅੱਜ ਮੈਂ ਆਪਣੇ ਪ੍ਰਾਈਵੇਟ ਅਦਾਰੇ 'ਚ ਬਹਿ ਕੇ ਲੋਕੀ ਮੈਨੂੰ ਪਿਆਰ ਦਿੰਦੇ ਹੈਗੇ ਆ। ਮੈਂ ਤਾਂ ਇਹੀ ਹਰੇਕ ਨੂੰ, ਹਰੇਕ ਆਪਣੇ ਪ੍ਰੋਫੈਸ਼ਨਲ ਨੂੰ, ਡਾਕਟਰ ਸਾਹਿਬਾਨ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਹੈਗਾ ਉਹ ਤੁਹਾਡਾ ਪੇਸ਼ੈਂਟ ਦੇ ਨਾਲ ਇੰਨਾ ਫਰੈਂਡਲੀ ਰਿਲੇਸ਼ਨਸ਼ਿਪ ਹੋਵੇ ਕਿ ਪੇਸ਼ੈਂਟ ਤੁਹਾਡੇ ਹੀ ਗੁਣ ਗਾਵੇ, ਹੋਰ ਉਹਦਾ ਇਲਾਜ ਜਿਹੜਾ ਅੱਧਾ ਤਾਂ ਤੁਹਾਡੇ ਪਿਆਰ ਮੁਹੱਬਤ ਨਾਲ ਹੀ ਹੋ ਜਾਂਦਾ ਆ, ਬਾਕੀ ਜਿਹੜਾ ਮਾੜਾ ਮੋਟਾ ਹੁੰਦਾ ਆ ਉਹ ਦਵਾਈਆਂ ਠੀਕ ਕਰ ਜਾਂਦੇ ਆ। ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਆ ਉਹ ਆਪਣੇ ਜਿਹੜੇ ਜੋ ਸਰਜਰੀ ਦੇ ਰੇਟਸ ਹੈਗੇ ਆ, ਉਹ ਜੋ ਮਿਨੀਮਮ ਜੋ ਹੈ ਨਾ ਅਸੀਂ ਕੀਤੇ ਉਹ ਹੈਗੇ ਆ, ਜਿਹਦੇ ਵਿੱਚ ਜਿਹੜਾ ਆਮ ਬੰਦਾ ਹੈਗਾ, ਜਿਹੜਾ ਗਰੀਬ ਤੋਂ ਗਰੀਬ ਵੀ ਬੰਦਾ ਹੈਗਾ ਆ, ਉਹ ਇਹ ਫੈਸਿਲਿਟੀ ਦਾ ਆਨੰਦ ਲੈ ਸਕਦਾ ਹੈ।
Banga ਵਿਖੇ 3 ਮਈ 1992 'ਚ ਉਹਨਾਂ ਇੱਕ ਨਿੱਜੀ ਇਮਾਰਤ ਵਿੱਚ ਕਰਨ ਹਸਪਤਾਲ ਦੇ ਬੈਨਰ ਹੇਠ ਮੈਡੀਕਲ ਸੇਵਾਵਾਂ ਆਰੰਭ ਕਰ ਦਿੱਤੀਆਂ ਸਨ। 6 ਨਵੰਬਰ 1996 ਨੂੰ ਉਹਨਾਂ ਨੇ Banga ਦੇ ਬੱਸ ਅੱਡੇ ਨਜ਼ਦੀਕ ਆਧੁਨਿਕ ਮਸ਼ੀਨਰੀ ਅਤੇ ਸਮਰੱਥ ਸਾਧਨਾਂ ਵਾਲੀ ਇਮਾਰਤ ਦੀ ਉਸਾਰੀ ਆਰੰਭੀ।
ਮੇਰਾ ਨਾਮ ਚਮਨ ਲਾਲ ਹੈ, ਪਿੰਡ ਮੇਰਾ ਹੱਪੋਵਾਲ। ਅਦਾਰਾ ਕਰਨ ਹਸਪਤਾਲ ਜਦੋਂ ਤੋਂ ਹੋਂਦ 'ਤੇ ਆਇਆ, ਮੈਂ ਉਦੋਂ ਤੋਂ ਹੀ ਹਸਪਤਾਲ ਦੇ ਨਾਲ ਐਂਬੂਲੈਂਸ ਦੀ ਸੇਵਾ ਨਿਭਾ ਰਿਹਾ। ਅਤੇ ਮੇਰਾ ਇਹ ਤਜਰਬਾ ਹੈ ਕਿ ਜਿਹੜੇ ਡਾਕਟਰ ਸਾਹਿਬ ਆਪਣੇ ਕਰਨ ਹਸਪਤਾਲ ਦੇ ਓਨਰ ਹੈਗੇ ਆ, ਡਾਕਟਰ ਬਖਸ਼ੀਸ਼ ਸਿੰਘ, ਇਹੋ ਜਿਹੀ ਬਹੁਪੱਖੀ ਸ਼ਖਸੀਅਤ ਦਾ ਮਿਲਣਾ ਸਾਡੇ ਇਲਾਕੇ ਨੂੰ ਬਹੁਤ ਹੀ ਭਾਗਾਂ ਵਾਲੀ ਗੱਲ ਆ। ਇਹਨਾਂ ਨੇ ਵਧੀਆ ਸੇਵਾਵਾਂ ਦਿੱਤੀਆਂ ਕਿ ਮਰੀਜ਼ ਆਸ਼ਾਸ਼ ਕਰ ਉੱਠਦਾ ਆ।
ਮਰੀਜ਼ਾਂ ਨੂੰ ਸਿਰਫ ਦਵਾਈਆਂ ਦੇ ਤੌਰ ਤੇ ਹੀ ਨਹੀਂ, ਉਹਨਾਂ ਨੂੰ ਆਰਥਿਕ ਤੌਰ ਤੇ ਹਰ ਪੱਖੋਂ ਜਿਹੋ ਜਿਹੀ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਉਹ ਉਹਨਾਂ ਦੀ ਪੂਰੀ ਕਰਦੇ ਆ। ਤੇ ਸਾਨੂੰ ਬਹੁਤ ਹੀ ਮਾਣ ਆ ਕਿ ਪ੍ਰਮਾਤਮਾ ਨੇ ਇਹੋ ਜਿਹੀ ਸ਼ਖਸੀਅਤ ਸਾਡੇ ਇਲਾਕੇ ਨੂੰ ਦਿੱਤੀ ਹੈ।
ਇਸ ਹਸਪਤਾਲ ਦੀ ਸਥਾਪਨਾ ਦੇ 30 ਸਾਲ ਬਾਅਦ Dr. Bakhsish ਸਿੰਘ ਦੀ ਅਗਵਾਈ ਵਾਲੀ ਸਮੁੱਚੀ ਮੈਡੀਕਲ ਟੀਮ ਅਤੇ ਮਰੀਜ਼ਾਂ ਵਿਚਕਾਰ ਤਸੱਲੀ ਬਖਸ਼ ਨਾਤੇ ਜੁੜਦੇ ਜਾ ਰਹੇ ਨੇ।
ਮੈਂ ਇਹ ਵੇਖਿਆ ਕਿ ਜਦੋਂ ਮੈਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਬਤੌਰ ਜ਼ਿਲ੍ਹਾ ਲੋਕ ਸੰਪਰਕ ਅਫਸਰ ਤਾਇਨਾਤ ਸਾਂ, ਤਾਂ ਉਸ ਸਮੇਂ ਇਹਨਾਂ ਨੂੰ ਬਹੁਤ ਨੇੜੇ ਹੋ ਕੇ ਵੇਖਣ ਦਾ ਜਦੋਂ ਮੌਕਾ ਮਿਲਿਆ, ਤਾਂ ਮੈਂ ਵੇਖਿਆ ਕਿ ਜਿੱਥੇ ਇਹ ਆਪਣਾ ਕਰਨ ਹਸਪਤਾਲ ਬਾਖੂਬੀ ਸੇਵਾਵਾਂ ਉੱਥੇ ਨਿਭਾ ਰਹੇ ਨੇ, ਉੱਥੇ ਸਮਾਜ ਦੀ ਬਹੁਤ ਵੱਡੀ ਪੱਧਰ ਤੇ ਸੇਵਾ ਕਰ ਰਹੇ ਨੇ। ਇੱਕ ਬਹੁਤ ਚੰਗੇ ਵਿਅਕਤੀ, ਇੱਕ ਨੇਕ ਸ਼ਖਸੀਅਤ ਦੇ ਪੱਖੋਂ ਵੀ ਉਹ ਅੱਗੇ ਆਉਂਦੇ। ਇੱਕ ਐਸੇ ਗੁਣ ਜੋ ਕੁਦਰਤ ਨੇ ਮਨੁੱਖ ਵਿੱਚ ਚਾਹੇ ਨੇ, ਉਹ Dr. Bakhsish ਸਿੰਘ ਹੋਰਾਂ ਦੇ ਵਿੱਚ ਨੇ। ਪਹਿਲੀ ਗੱਲ ਇਹ ਹੈ ਕਿ ਉਹਨਾਂ ਦਾ ਸੁਭਾਅ ਬਹੁਤ ਸਹਿਜ ਸੁਭਾਅ ਹੈ ਔਰ ਉਹ ਜਿਸ ਨੂੰ ਵੀ ਮਿਲਦੇ ਨੇ, ਪੂਰਾ ਖੁਸ਼ ਹੋ ਕੇ, ਮੁਸਕਰਾਉਂਦੇ ਹੋਏ, ਖੁੱਲ੍ਹਾ ਹੱਸ ਕੇ ਮਿਲਦੇ ਨੇ ਔਰ ਦੂਜੇ ਦੀ ਸ਼ਖਸੀਅਤ 'ਤੇ ਪ੍ਰਭਾਵ ਪਾਉਂਦੇ ਨੇ। ਉਹਨਾਂ ਦਾ ਇਹ ਮਿਸ਼ਨ ਹੈ ਕਿ ਚੰਗੀ ਸਿਹਤ, ਚੰਗੀ ਸੋਚ ਹੀ ਸਾਡੇ ਚੰਗੇ ਕਰਮ ਨੂੰ ਜਨਮ ਦਿੰਦੀ ਹੈ। Dr. Bakhsish ਸਿੰਘ ਜੀ ਹਮੇਸ਼ਾ ਹੀ ਇਹ ਗੱਲ ਕਹਿੰਦੇ ਆਏ ਨੇ ਕਿ ਸਾਨੂੰ ਹਰ ਦਿਨ ਇਸ ਤਰ੍ਹਾਂ ਬਤੀਤ ਕਰਨਾ ਚਾਹੀਦਾ ਕਿ ਸ਼ਾਮ ਨੂੰ ਰੋਟੀ ਖਾਣ ਵੇਲੇ ਇਹ ਸੋਚੀਏ ਕਿ ਅੱਜ ਅਸੀਂ ਨੇਕ ਕੰਮ ਕੀ ਇੱਕ ਦਿਨ 'ਚ ਕੀਤਾ ਹੈ। ਤੋ ਜਦੋਂ ਆਲ ਪਰਵੇਸਿਵ ਆਈਡੀਓਲੋਜੀ ਆਈਡੀਆਜ਼ ਨੂੰ ਅਸੀਂ ਅਪਣਾਉਂਦੇ ਹਾਂ, ਉਸ ਨੂੰ ਆਪਣੇ ਨਾਲ ਜੋੜਦੇ ਹਾਂ, ਤਾਂ ਇੱਕ ਬਹੁਤ ਅੱਛਾ ਮਨੁੱਖ ਪੈਦਾ ਹੁੰਦਾ ਹੈ। ਉਹ ਹੈ Dr. Bakhsish ਸਿੰਘ। ਮੈਨੂੰ ਉਹਨਾਂ ਦੀ ਸ਼ਖਸੀਅਤ ਨੇ ਬੜਾ ਪ੍ਰਭਾਵਿਤ ਕੀਤਾ ਹੈ। ਮੇਰੇ ਦੋਸਤ ਨੇ, ਮੇਰੇ ਭਰਾਵਾਂ ਵਰਗੇ ਨੇ, ਪਰ ਉਹ ਇੱਕ ਵੱਖਰੇ ਵਿਅਕਤੀ ਨੇ ਜਿਹੜੇ ਪਦਾਰਥ ਨੂੰ ਇਕੱਠਾ ਕਰਨਾ ਮੁੱਖ ਮੰਤਵ ਨਹੀਂ ਮੰਨਦੇ, ਸਗੋਂ ਗੁਣਾਂ ਨੂੰ, ਨੇਕ ਗੁਣਾਂ ਨੂੰ ਇਕੱਠਾ ਕਰਕੇ ਲੋਕਾਂ 'ਚ ਵੰਡਣਾ, ਉਸ ਨੂੰ ਆਪਣਾ ਜੀਵਨ ਮੰਤਵ ਮੰਨਦੇ ਨੇ।
ਇਹਨਾਂ ਦੀ ਅੱਜ ਇਲਾਕੇ ਦੇ ਹਰ ਪਿੰਡ 'ਚ ਮੁਹੱਬਤ ਦੀ ਖੁਸ਼ਬੂ ਕਾਇਮ ਹੈ। Dr. Bakhsish ਸਿੰਘ ਆਪਣੇ ਵਿਅਕਤੀਤਵ ਦੀ ਵਿਲੱਖਣ ਪਛਾਣ ਪੱਖੋਂ ਦਵਾਈ ਦੇਣ ਦੇ ਨਾਲ-ਨਾਲ ਮਰੀਜ਼ਾਂ ਦਾ ਹੌਸਲਾ ਬੰਨ੍ਹਣ ਨੂੰ ਪਹਿਲ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ ਅਦਾਰਾ ਕਰਨ ਵਿਖੇ ਕਾਫੀ ਲੰਬੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਇਹ ਅਦਾਰਾ ਅਤੇ ਸਾਡੀ ਸਮੁੱਚੀ ਟੀਮ ਸਾਰਿਆਂ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਸੁਚੱਜੇ ਢੰਗ ਨਾਲ ਕੰਮ ਕਰ ਰਹੀ ਹੈ।
ਕਦੇ ਵੀ ਇਸ ਅਦਾਰੇ ਦੇ ਵਿੱਚ ਕਿਸੇ ਦੇ ਨਾਲ ਕੋਈ ਵੀ ਪਾਰਸ਼ੈਲਿਟੀ ਨਹੀਂ ਕੀਤੀ ਗਈ, ਚਾਹੇ ਕੋਈ ਗਰੀਬ ਆਉਂਦਾ ਹੈ, ਚਾਹੇ ਕੋਈ ਹਾਇਰ ਕਲਾਸ ਦਾ ਪਰਸਨ ਆਉਂਦਾ ਹੈ, ਹਮੇਸ਼ਾ ਹਰ ਇੱਕ ਨਾਲ ਵਧੀਆ ਟਰੀਟ ਕੀਤਾ ਜਾਂਦਾ ਹੈ। ਅਸੀਂ ਪ੍ਰਾਇਓਰਟੀ ਦੇ ਬੇਸ 'ਤੇ ਉਹਨਾਂ ਦੇ ਅਕੋਰਡਿੰਗ ਟੂ ਸਿਚੁਏਸ਼ਨ ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ ਹੈ।
ਇਹਨਾਂ ਦਾ ਖਿੜੇ ਮੱਥੇ ਮਿਲਣਾ ਬਾਕਮਾਲ ਹੁੰਦਾ ਹੈ। ਇਹਨਾਂ ਦੇ ਹਾਸੇ ਦੀ ਗੂੰਜ ਹਰ ਮਿਲਣ ਵਾਲੇ ਨੂੰ ਊਰਜਾ ਦਿੰਦੀ ਹੈ। ਇਹਨਾਂ ਵੱਲੋਂ ਗੱਲਾਂ ਕਰਦਿਆਂ ਬੋਲਿਆ ਜਾਣ ਵਾਲਾ ਸ਼ਬਦ ਚਾਂਦੀ ਸਾਰਿਆਂ ਦੀ ਦਿਲਚਸਪੀ ਵਧਾਉਂਦਾ ਹੈ। ਇਹਨਾਂ ਦਾ ਅਪਣੱਤ ਭਰਿਆ ਵਤੀਰਾ ਸਾਰਾ ਔਰਾ ਹੀ ਨਿੱਘਾ ਕਰ ਦਿੰਦਾ ਹੈ।
Dr. Bakhshish ਸਿੰਘ Banga ਇਲਾਕੇ ਵਿੱਚ ਜਾਣੀ ਪਹਿਚਾਣੀ ਸ਼ਖਸੀਅਤ ਦੇ ਮਾਲਕ ਹਨ। ਉਹਨਾਂ ਨੇ ਆਪਣੇ ਸਹਿਜ ਸੁਭਾਅ ਤੇ ਹਮੇਸ਼ਾ ਹੀ ਦੂਜਿਆਂ ਨੂੰ ਬੜੀ ਵਿਸ਼ਾਲਤਾ ਨਾਲ ਮਿਲਣ ਕਰਕੇ ਬਹੁਤ ਹੀ ਵਿਸ਼ਾਲ ਘੇਰਾ ਜਿਹੜਾ ਘੱਤਿਆ। ਉਹਨਾਂ ਦਾ ਜੀਵਨ ਜਿਹੜਾ ਬਹੁਤ ਪਾਰਦਰਸ਼ੀ ਆ, ਹਮੇਸ਼ਾ ਹੀ ਹਰੇਕ ਨੂੰ ਖੁੱਲ੍ਹੇ ਦਿਲ ਨਾਲ ਮਿਲਦੇ ਆ। ਉਹਨਾਂ ਦਾ ਵਿਹਾਰ ਹਰੇਕ ਪ੍ਰਤੀ ਅਪਣੱਤ ਵਾਲਾ ਹੁੰਦਾ ਅਤੇ ਉਹਨਾਂ ਨੇ ਚਾਹੇ ਉਹ ਉਹਨਾਂ ਦੇ ਸਟਾਫ ਮੈਂਬਰ ਆ, ਸਾਕ ਸੰਬੰਧੀ ਆ ਅਤੇ ਚਾਹੇ ਉਹ ਮਰੀਜ਼ ਆ, ਉਹਨਾਂ ਨੇ ਸਾਰਿਆਂ ਨਾਲ ਜਿਹੜਾ ਦਿਲਾਂ ਦਾ ਨਾਤਾ ਗੰਢਿਆ ਅਤੇ ਹਮੇਸ਼ਾ ਹੀ ਸਾਰਿਆਂ ਨੂੰ ਆਪਣੇ ਵਾਂਗੂ ਮਿਲੇ ਆ। ਅੱਜ ਦੇ ਪਦਾਰਥੀ ਯੁੱਗ ਵਿੱਚ ਹਮੇਸ਼ਾ ਹੀ ਸੇਵਾ ਭਾਵਨਾ ਦਾ ਜਿਹੜਾ ਉਹ ਸੋਚ ਲੈ ਕੇ ਉਹਨਾਂ ਨੇ ਆਪਣੇ ਦਰ ਆਇਆਂ ਦੇ ਜਿਹੜੇ ਸਵਾਲ ਹੱਲ ਕੀਤੇ ਅਤੇ ਸਮਾਜਿਕ ਖੇਤਰ ਵਿੱਚ ਵੀ ਜਦੋਂ ਵੀ ਕੋਈ ਜਿਹੜਾ ਸਾਂਝੇ ਕਾਰਜ ਲਈ ਉਹਨਾਂ ਦੇ ਕੋਲ ਸੱਦਾ ਆਇਆ, ਹਮੇਸ਼ਾ ਹੀ ਉਹ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਨੇ ਆਪਣੀ ਜਿਹੜੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਆਪਣਾ ਯੋਗਦਾਨ ਪਾਇਆ ਅਤੇ ਹਮੇਸ਼ਾ ਹੀ ਉਹਨਾਂ ਦੀ ਸੋਚ ਰਹਿੰਦੀ ਆ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਗਿਆਨ ਪ੍ਰਾਪਤ ਕਰਕੇ ਪੜ੍ਹਾਈ ਵਿੱਚ ਅੱਗੇ ਵੱਧ ਕੇ ਉਸ ਤੋਂ ਬਾਅਦ ਆਪਣੀ ਜਿਹੜੇ ਜ਼ਿੰਦਗੀ ਨੂੰ ਸਫਲ ਕਰਨ ਲਈ ਅੱਗੇ ਵਧੀਏ, ਤਾਂ ਜੋ ਕਿ ਜਿਹੜਾ ਆਪਾਂ ਸਮੇਂ ਦੇ ਹਾਣ ਦਾ ਜੀਵਨ ਆ ਉਹ ਸਾਰੇ ਜਾਣੇ ਉਹ ਬਤੀਤ ਕਰ ਸਕਣ।
ਸਮਾਜ ਸੇਵਾ ਵਜੋਂ ਵੀ Dr. Bakhshish ਸਿੰਘ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਦਿਆਂ ਹਾਜ਼ਰ ਰਹਿੰਦੇ ਹਨ, ਚਾਹੇ ਉਹ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦਾ ਭਵਿੱਖ ਸਵਾਰਨ ਲਈ ਪੜ੍ਹਾਈ ਦੀ ਲੋੜੀਂਦੀ ਸਮੱਗਰੀ ਦੇਣੀ ਹੋਵੇ, ਚਾਹੇ ਉਹ ਦਰ 'ਤੇ ਮਾਇਕ ਮਦਦ ਦਾ ਸਵਾਲ ਲੈ ਕੇ ਆਏ ਸਵਾਲੀ ਦੀ ਮਦਦ ਕਰਨਾ ਹੋਵੇ, ਜਾਂ ਫਿਰ ਮੁਫਤ ਮੈਡੀਕਲ ਕੈਂਪ ਲਾ ਕੇ ਮਰੀਜ਼ਾਂ ਨੂੰ ਹੋਰ ਰਾਹਤ ਪ੍ਰਦਾਨ ਕਰਨਾ ਹੋਵੇ।
ਮੈਂ ਅਵਤਾਰ ਚੰਦ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਬਾਲਮੀਕ ਬਸਤੀ Banga. ਸਾਡੇ ਸਕੂਲ ਨੂੰ Dr. Bakhshish ਸਿੰਘ ਜੀ ਨੇ ਅਡੋਪਟ ਕੀਤਾ ਹੋਇਆ। Dr. Bakhshish Singh ji social worker ਨੇ।
ਹਮੇਸ਼ਾ ਹੀ ਸਾਡੇ ਸਕੂਲ ਨੂੰ ਜਿਸ ਵੀ ਚੀਜ਼ ਦੀ ਲੋੜ ਹੋਈ, ਕਿਤੇ ਵੀ ਚਾਹੇ ਟੀਚਰਾਂ ਦੀ ਘਾਟ ਦੇ ਤੌਰ 'ਤੇ ਉਹਨਾਂ ਨੇ ਟੀਚਰਾਂ ਦਾ ਪ੍ਰਬੰਧ ਕੀਤਾ ਆਪਣੇ ਬੇਸ 'ਤੇ, ਚਾਹੇ ਬੱਚਿਆਂ ਦੀ ਵਰਦੀ ਹੋਵੇ, ਚਾਹੇ ਬੱਚਿਆਂ ਦੇ ਸਟੇਸ਼ਨਰੀ ਵਗੈਰਾ, ਕਿਸੇ ਤਰ੍ਹਾਂ ਦੀ ਵੀ ਨੀਡ ਆ, ਡਾਕਟਰ ਸਾਹਿਬ ਨੇ ਹਮੇਸ਼ਾ ਆ ਕੇ ਪੂਰੀ ਕੀਤੀ ਹੈ। ਡਾਕਟਰ ਸਾਹਿਬ ਦੇ ਅਸੀਂ ਬਹੁਤ ਧੰਨਵਾਦੀ ਹਾਂ। ਜੋ ਵੀ ਪ੍ਰਾਪਤੀਆਂ ਇਸ ਸਕੂਲ ਦੀਆਂ ਹੈ, ਉਹਦੇ ਵਿੱਚ Dr. Bakhsish ਸਿੰਘ ਜੀ ਦਾ ਬਹੁਤ ਵੱਡਾ ਹੱਥ ਹੈ ਜੀ।
ਕਦੇ ਇਹ ਵਿੱਦਿਅਕ ਸੰਸਥਾਵਾਂ ਦੇ ਸਮਾਗਮਾਂ 'ਚ ਸ਼ਾਮਲ ਹੋ ਕੇ ਵਿਦਿਆਰਥੀਆਂ ਨੂੰ ਇਨਾਮ ਦਿੰਦੇ ਨੇ, ਕਦੇ ਇਹ ਸਮਾਜ ਸੇਵੀਆਂ ਨੂੰ ਉਤਸ਼ਾਹਿਤ ਕਰਨ ਲਈ ਸਾਂਝੇ ਕਾਰਜਾਂ 'ਚ ਸਹਿਯੋਗ ਕਰਨ 'ਚ ਸ਼ਾਮਲ ਹੋ ਜਾਂਦੇ ਨੇ।
ਮੌਜੂਦਾ ਸਮੇਂ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਜੋ ਆਮ ਕੁਰੀਤੀਆਂ ਦਾ ਕਾਫੀ ਪਸਾਰਾ ਹੋਇਆ ਹੈ, ਇਸ ਕੁਰੀਤੀਆਂ ਦੇ ਵਿੱਚ ਡਰੱਗਸ ਦਾ ਜੋ ਵਿਸ਼ਾ ਹੈ ਬਹੁਤ ਚਿੰਤਾਜਨਕ ਹੈ। ਇਸ ਤੋਂ ਬਚਣ ਦੇ ਲਈ ਇੱਕੋ ਇੱਕ ਸਾਨੂੰ ਗੌਰਮੈਂਟ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਤਾਂ ਬੇਰੁਜ਼ਗਾਰੀ ਦੀ ਸਮੱਸਿਆ ਜਿਹੜੀ ਹੈ ਜ਼ਿਆਦਾ ਤੋਂ ਜ਼ਿਆਦਾ ਉਹਨੂੰ ਹੱਲ ਕੀਤਾ ਜਾਵੇ। ਨੰਬਰ 2 'ਤੇ ਜਿਹੜਾ ਸਕੂਲ ਲੈਵਲ ਦੇ ਜਾਂ ਕਾਲਜ ਲੈਵਲ 'ਤੇ ਆ, ਇਹਨਾਂ ਦਾ ਜਿਹੜਾ ਸਾਡੇ ਬੱਚਿਆਂ ਦਾ, ਸਾਡੇ ਯੂਥ ਦਾ ਜਿਹੜਾ ਆ ਖੇਡਾਂ ਪ੍ਰਤੀ ਜਾਗਰੂਕ ਕਰਨ ਦੀ ਜ਼ਰੂਰਤ ਹੈ। ਅਤੇ ਤੀਸਰੇ ਨੰਬਰ ਦੇ ਉੱਤੇ ਸਾਡਾ ਜਿਹੜਾ ਹੈਲਥ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਨੂੰ ਵੀ ਇਹਦੇ ਪ੍ਰਤੀ ਜਿਹੜੀ ਸਮਾਜਿਕ ਅਵੇਅਰਨੈਸ ਸਾਨੂੰ ਲਿਆਉਣੀ ਚਾਹੀਦੀ ਆ ਕਿ ਨਸ਼ਿਆਂ ਤੋਂ ਕਿੱਦਾਂ ਬਚਿਆ ਜਾ ਸਕੇ। ਜੇ ਸਿਹਤ ਚੰਗੀ ਹੈ ਤੇ ਸਮਾਜ ਚੰਗਾ ਹੈ, ਜੇ ਸਮਾਜ ਚੰਗਾ ਹੈ ਤੇ ਸਾਡਾ ਦੇਸ਼ ਜਿਹੜਾ ਉੱਨਤੀ ਵੱਲ ਜਾਏਗਾ।
ਦਿਆਨਤਦਾਰੀ ਨੂੰ ਧਰਮ ਮੰਨਣ ਵਾਲੇ Dr. Bakhsish ਸਿੰਘ ਅਰਦਾਸ ਅਤੇ ਸ਼ੁਕਰਾਨੇ ਨਾਲ ਸੰਤੁਸ਼ਟ ਰਹਿੰਦੇ ਹਨ। ਉਹਨਾਂ ਕੋਲ ਸਹਿਜਤਾ, ਸਬਰ ਤੇ ਸਧਾਰਨਤਾ ਦਾ ਭਰਪੂਰ ਖਜ਼ਾਨਾ ਹੈ। ਇਸ ਖਜ਼ਾਨੇ ਚੋਂ ਮੁੱਠੀਆਂ ਭਰ ਭਰ ਕੇ ਵੰਡਣ ਦੀ ਪਿਰਤ ਕਾਇਮ ਰੱਖਣ ਦਾ ਇਹਨਾਂ ਸਿਰ ਬਲ ਬਣਿਆ ਰਹੇ, ਇਹੀ ਦੁਆਵਾਂ ਨੇ।